ਅੱਜ ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਉਸ ਦਾ ਸਮਰਥਨ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੀ ਕਰਦੀ ਹੈ ਔਰ ਵਕੀਲਾਂ ਦਾ main concern law and order ਦੀ ਗੱਲ ਹੁੰਦੀ ਹੈ। ਮੈਨੂੰ ਇਹ ਲੱਗਦਾ ਹੈਗਾ ਕਿ ਨੈਸ਼ਨਲ ਹਾਈਵੇ ਦੇ ਉੱਤੇ ਵੀ ਜੇ ਲੋਕਾਂ ਨੂੰ ਜਾਣ ਆਉਣ ਦੀ ਪਾਬੰਦੀ ਹੈਗੀ ਹੈ, ਉਸ ਦਾ ਮੈਨੂੰ ਲੱਗਦਾ ਕਿ ਆਨਰੇਬਲ ਸੁਪਰੀਮ ਕੋਰਟ ਨੂੰ, ਆਨਰੇਬਲ ਹਾਈ ਕੋਰਟਾਂ ਨੂੰ ਜਿਹੜਾ ਹੈਗਾ ਇਹਦਾ ਸੂਓ ਮੋਟੋ ਨੋਟਿਸ ਲੈਣਾ ਚਾਹੀਦਾ। ਕਿਸ ਤਰੀਕੇ ਦੇ ਨਾਲ ਇੱਕ ਸਟੇਟ ਦੂਜੀ ਸਟੇਟ ਦੇ ਵਿੱਚ ਲੋਕਾਂ ਦੇ ਉੱਤੇ ਪੈਲਟ ਗੰਨਾਂ ਚਲਾ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਇੰਜਰਡ ਕਰ ਰਹੀ ਆ ਔਰ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹ ਮੂਕ ਦਰਸ਼ਕ ਬਣ ਕੇ ਜਿਹੜਾ ਹੈਗਾ ਉਸ ਨੂੰ ਦੇਖ ਰਹੀ ਹੈ, ਤਮਾਸ਼ੇ ਨੂੰ ਦੇਖ ਰਹੀ ਹੈ। ਔਰ ਇਹ ਜਿਹੜਾ ਹੈਗਾ ਇਹ ਸਰਕਾਰਾਂ ਦਾ ਜਿਹੜਾ ਇਹ ਆਮ, ਮੈਨੂੰ ਲੱਗਦਾ ਕਿ ਫੰਡਾਮੈਂਟਲ ਜਿਹੜੇ ਰਾਈਟਸ ਹੈਗੇ ਆ, ਉਹਨਾਂ ਨੂੰ ਜਿਸ ਤਰੀਕੇ ਨਾਲ ਇਨਫਰਿੰਜ ਕੀਤਾ ਜਾ ਰਿਹਾ, ਇਹ ਬਹੁਤ ਹੀ ਜਿਹੜਾ ਡੈਮੋਕ੍ਰੇਸੀ ਵਾਸਤੇ ਖਤਰਨਾਕ ਭਰਿਆ ਕਰਮ ਹੈ।
ਅੱਜ ਕੀ ਕਿਆ ਰਿਹਾ ਜੀ ਸਟ੍ਰਾਈਕ ਦਾ ਜੀ?
ਅੱਜ ਦੀ ਜਿਹੜੀ ਸਟ੍ਰਾਈਕ ਹੈ, ਉਹ ਕਿਸਾਨ ਯੂਨੀਅਨ ਦੇ ਸੱਦੇ ਤੇ ਹੈ। ਕੋਈ ਵਕੀਲ ਸਾਹਿਬਾਨ ਅੰਦਰ ਨਹੀਂ ਜਾਣਗੇ ਔਰ ਸਾਰੇ ਪੰਜਾਬ ਦੇ ਵਿੱਚ 12 ਬਾਰ ਐਸੋਸੀਏਸ਼ਨਸ ਨੇ ਜਿਹੜਾ ਹੈਗਾ ਇਸ ਬੰਦ ਦਾ ਸਮਰਥਨ ਕੀਤਾ, ਹੋਰ ਲੋਕਾਂ ਨੇ ਵੀ ਸਮਰਥਨ।
ਜੋ ਸਟ੍ਰਾਈਕ ਜਿਹੜਾ ਫਾਰਮਰਸ ਪ੍ਰੋਟੈਸਟ ਚੱਲਦਾ ਹੈਗਾ, ਬੜਾ ਬੈਡ ਲੱਕ ਹੈ ਇਸ ਕੰਟਰੀ ਦਾ ਕਿ ਕਨਸਟੀਟਿਊਸ਼ਨ ਜਿਹੜਾ ਪ੍ਰਵੇਲ ਕਰਦਾ ਹੈਗਾ ਤੇ ਕਨਸਟੀਟਿਊਸ਼ਨਲ ਰਾਈਟਸ ਨੇ ਜਿਹੜੇ ਲੋਕਾਂ ਦੇ ਉਹ ਕਰਟੇਲ ਹੋ ਰਹੇ ਨੇ। ਕਨਸਟੀਟਿਊਸ਼ਨ ਰਾਈਟ ਹੈ, ਰਾਈਟ ਟੂ ਸਪੀਚ ਹੈ, ਰਾਈਟ ਟੂ ਪ੍ਰੋਟੈਸਟ ਹੈ, ਰਾਈਟ ਟੂ ਅਸੈਂਬਲੀ ਹੈ, ਰਾਈਟ ਟੂ ਜਿਹੜਾ ਹੈਗਾ ਆਪਣਾ ਕਿਤੇ ਵੀ ਤੁਸੀਂ ਮੂਵ ਹੈਗਾ ਕੰਟਰੀ ਦੇ ਵਿੱਚ, ਉਹ ਸਾਰੇ ਹਰਿਆਣਾ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਉਹਨਾਂ ਤੇ ਪਾਬੰਦੀਆਂ ਲਾਈਆਂ ਗਈਆਂ ਨੇ। ਲੋਕਾਂ ਦੀ ਉੱਥੇ ਕੁੱਟਮਾਰ ਹੋ ਰਹੀ ਆ, ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਲਾਠੀ ਚਾਰਜ ਹੋ ਰਿਹਾ ਹੈਗਾ, ਜੋ ਵੀ ਹੈਗਾ ਉਹਨਾਂ ਦੇ ਸੱਟਾਂ ਵੱਜਦੀਆਂ ਨੇ ਉੱਥੇ ਫਾਰਮਰਸ ਦੇ ਪ੍ਰੋਟੈਸਟ ਦੇ ਦੌਰਾਨ। ਸੋ ਉਹ ਸਾਰੇ ਦਾ ਜਿਹੜਾ ਹੈਗਾ ਘਾਣ ਹੋ ਰਿਹਾ ਹੈਗਾ। ਡੈਮੋਕ੍ਰੇਸੀ ਦਾ ਰਾਜ ਹੈ, ਡੈਮੋਕ੍ਰੇਸੀ ਦੇ ਵਿੱਚ ਸਾਰੇ ਰਾਈਟਸ ਜਿਹੜੇ ਆ ਪੀਸਫੁਲ ਪ੍ਰੋਟੈਸਟ ਦੇ ਉਹ ਦਬਾਏ ਜਾ ਰਹੇ ਨੇ। ਸੋ ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਅੱਜ ਸਟ੍ਰਾਈਕ ਕੀਤੀ ਹੈਗੀ ਆ। ਭਾਰਤ ਬੰਦ ਦੀ ਕਾਲ ਵੀ ਹੈਗੀ ਆ ਫਾਰਮਰਸ ਜਥੇਬੰਦੀਆਂ ਵੱਲੋਂ। ਉਹਦੇ ਦੌਰਾਨ ਅਸੀਂ ਫਾਰਮਰਸ ਦੇ ਨਾਲ ਸਾਡੀ ਜਿਹੜੀ ਵਕੀਲ ਜਥੇਬੰਦੀ ਹੈ, ਬਾਰ ਐਸੋਸੀਏਸ਼ਨ ਰੋਪੜ ਹੈ, ਉਹ ਵਕੀਲਾਂ ਦੇ ਨਾਲ ਖੜ੍ਹੀ ਹੈ। ਜੋ ਵੀ ਸਪੋਰਟ ਅਸੀਂ ਕਰ ਸਕਦੇ ਹਾਂ ਬਤੌਰ ਵਕੀਲ, ਬਤੌਰ ਬਾਰ ਐਸੋਸੀਏਸ਼ਨ।